ਜਟਾਂ ਧਾਰ ਮੁਕਟ ਤਨ ਭਸਮ ਲਗਾਈ, ਬਸਤਰ ਛੋਡ ਤਨ ਨਗਨ ਭਇਆ। ਰਾਮ ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੇ ਬਾਂਧੈ ਭੇਖ ਭਇਆ। ਜੇਤੇ ਜੀਆ ਜੰਤ ਜਲ ਥਲ ਮਹਿ, ਜਤਨ ਕਰਤ ਤੂੰ ਸਰਬ ਜੀਆ। ਗੁਰ ਪ੍ਰਸਾਦ ਰਾਖ ਲਿਓ ਜਨ ਕੋ, ਹਰ ਨਾਨਕ ਰਸ ਝੋਲੀ ਪੀਆ। ਤਿਸ ਕਾ ਪਰਮਾਰਥ ਗੁਰੂ ਜੀ ਕਹਿੰਦੇ ਹਨ। ਹੇ ਸੰਤੋ ਪਰਮੇਸ਼ਰ ਦੇ ਪਿਆਰਿਓ, ਸੁਣੋ ਭਾਵੈ। ਸੰਤੋ ਪਰਮੇਸ਼ਰ ਦੇ ਪਿਆਰਿਓ, ਸੁਣੋ ਭਾਵੈ। ਕੋਈ ਹੋਮ ਜਗ ਕਰੇ, ਭਾਵੇਂ ਤੀਰਥ ਕਰੇ, ਭਾਵੇਂ ਜੋਗੀ ਹੋਵੈ, ਸੰਨਿਆਸੀ ਹੋਵੈ, ਭਾਵੇਂ ਬ੍ਰਹਮਚਾਰੀ ਹੋਵੈ, ਭਾਵੇਂ ਨਾਗਾ ਹੋਵੇ, ਸਿਰ ਵਿੱਚ ਕਰਵਟ ਧਾਰੇ, ਭਾਵੇਂ ਸਗਲੀ ਧਰਤੀ ਭਰਮੈ, ਭਾਵੇਂ ਪੂਜਾ ਪੁੰਨ ਸਗਲ ਕਰੇ, ਅਰ ਬਹੁਤ ਤ੍ਰਿਪ ਤਪੱਸਿਆ ਕਰੈ, ਅਰ ਦੇਵੀ ਦੀ ਉਪਾਸ਼ਨਾ ਕਰੇ, ਤਾਂ ਵੀ ਰਾਮ ਸਿਮਰੇ ਬਿਨਾ ਮੁਕਤੀ ਨਹੀਂ ਹੁੰਦੀ। ਅਰ ਮੁਕਤ ਤਾਂ ਹੋਵੇਗੀ ਜਾਂ ਸਤਿਗੁਰੂ ਕੋ ਮਿਲ ਕੇ ਜਾਂ ਸਤਿਗੁਰੂ ਕੋ ਮਿਲ ਕੇ ਸੁਧ ਆਤਮਾ RAM ਨਾਮ ਸਿਮਰੇ, ਤਾਂ ਇਸ ਕੀ ਮੁਕਤੀ ਹੋਤੀ ਹੈ। ਜਨਮ ਇਸ ਦਾ ਸਵਾਰੇਗਾ, ਨਹੀਂ ਤਾਂ ਇਸ ਪ੍ਰਾਣੀ ਦਾ ਜਨਮ ਵਿਅਰਥ ਜਾਂਦਾ ਹੈ। ਇਹ ਮਨੁੱਖ ਸ੍ਰੀ ਪਰਮੇਸ਼ਰ ਦੇ ਨਾਮ ਤੋਂ ਬਿਨਾ ਬਿਖ ਹੀ ਖਾਂਦਾ ਹੈ ਅਤੇ ਬਿਖ ਹੀ ਬੋਲਦਾ ਹੈ। ਇਸ ਬਿਖ ਖਾਣੇ ਦਾ ਔਰ ਬੋਲਣੇ ਦਾ ਕਿਆ ਫਲ ਹੁੰਦਾ ਹੈ? ਇਹ ਬਾਰ ਬਾਰ ਜਨਮਦਾ ਅਰ ਮਰਤਾ ਹੈ, ਫੇਰ ਅਨੇਕ ਜੂਨੀ ਭਰਮਤਾ ਹੈ, ਫਿਰਤਾ ਹੈ। ਤਾਂ ਫੇਰ ਉਹਨਾਂ ਮਹਾਂਪੁਰਖਾਂ ਨੇ ਕਿਹਾ, ਹੇ ਗੁਰੂ ਜੀ, ਇੱਕ ਪੁਸਤਕ ਪੜ੍ਹਦੇ ਹਨ, ਇੱਕ ਤ੍ਰੈ ਵਖਤ ਸੰਧਿਆ ਤਰਪਨ ਕਰਦੇ ਹਨ, ਉਨਕੀ ਮੁਕਤੀ ਹੋਵੇਗੀ ਕਿ ਨਾ ਹੋਵੇਗੀ? ਤਾਂ ਸ੍ਰੀ ਗੁਰੂ ਜੀ ਕਿਹਾ, ਸੁਣੋ ਭਾਈ ਨਿਰਾਕਾਰ ਦੇ ਪਿਆਰਿਓ, ਜੇ ਚਾਰੋਂ ਵੇਦ ਪੜ੍ਹੇ ਅਰ ਭਾਵੇਂ ਤ੍ਰੈ ਵਖਤ ਸੰਧਿਆ ਤਰਪਣ ਕਰੇ, ਭਾਵੇਂ ਆਠ ਪਹਿਰ 18 ਪੁਰਾਣ ਪੜ੍ਹੇ, ਤਾਂ ਵੀ ਮੁਕਤ ਨਾ ਹੋਵੇਗੀ।
ਹੇ ਭਾਈ ਮਹਾਪੁਰਖ, ਮੁਕਤ ਤਦ ਹੋਵੇਗੀ ਜਦ ਸਤਿਗੁਰੂ ਕੋ ਮਿਲ ਕਰ ਸ੍ਰੀ ਨਿਰਾਕਾਰ ਦਾ ਨਾਮ ਜਪੇ, ਤਾਂ ਮੁਕਤੀ ਪ੍ਰਾਪਤ ਹੋਵੇਗੀ। ਤਾਂ ਫੇਰ ਸੰਤਾਂ ਕਿਹਾ, ਇੱਕ ਗ੍ਰਹਿਸਤ ਛੋੜ ਘਰ ਅਤੀਤ ਹੋ ਜਾਂਦੇ ਹਨ, ਉਨਕੀ ਮੁਕਤ ਹੋਵੇਗੀ ਕਿ ਨਹੀਂ? ਤਾਂ ਗੁਰੂ ਜੀ ਕਿਹਾ, ਭਾਈ ਸਿੱਖੋ, ਰਾਮ ਕੇ ਲੋਕੋ, ਆ ਭਾਵੇਂ ਦੰਡ ਮਕੰਡ ਹਾਥ ਮੇ ਲੈ ਕਰ ਸਿੱਖਾਂ, ਸੁਤ ਧੋਤੀ ਕਰਕੇ ਭਾਵੇਂ ਤਿਲਕ ਬਣਾਵੇ, ਭਾਵੇਂ ਘਰ ਛੱਡ ਕੇ ਤੀਰਥ ਪਰ ਜਾਏ ਬੈਠੇ, ਯਾਤਰਾ ਕਰੇ, ਭਾਵੇਂ ਸਾਰੀ ਸ੍ਰਿਸ਼ਟੀ ਦੀ ਪਰਦਖਣਾ ਕਰ ਆਵੇ, ਤਾਂ ਵੀ ਮੁਕਤੀ ਨਹੀਂ ਪ੍ਰਾਪਤ। ਸੁਣੋ ਭਾਈ ਰਾਮ ਕੇ ਲੋਕੋ, ਮੁਕਤ ਤੋ ਹੋਵੇ ਜਾਂ ਸੁਧ ਆਤਮਾ ਪਰਮੇਸ਼ਰ ਦਾ ਭਜਨ ਕਰੇ। ਤਾਂ ਫੇਰ ਉਹਨਾਂ ਸੰਤਾਂ ਕਿਹਾ, ਹੇ ਗੁਰੂ ਜੀ, ਇੱਕ ਜਟਾਂ ਧਾਰ ਫਿਰਦੇ ਹਨ, ਇੱਕ ਵਿਭੂਤ ਲਾਏ ਫਿਰਦੇ ਹਨ, ਇੱਕ ਬਸਤਰ ਰੰਗ ਕੇ ਫਿਰਦੇ ਹਨ, ਉਨਕੀ ਮੁਕਤੀ ਹੋਵੇਗੀ ਜਾਂ ਨਹੀਂ ਹੋਵੇਗੀ? ਤਾਂ ਸ੍ਰੀ ਗੁਰੂ ਜੀ ਕਿਹਾ, ਸੁਣੋ ਭਾਈ ਸਭ, ਸੁਣੋ ਭਾਈ, ਭਸਮ ਲਗਾਏ ਫਿਰੇ, ਭਾਵੇਂ ਕੋਈ ਨਗਨ ਫਿਰੇ, ਭਾਵੇਂ ਕੱਪੜੇ ਰੰਗ ਫਿਰੇ, ਇਨ ਬਾਤੋਂ ਮੁਕਤ ਨਹੀਂ ਹੋਤੀ। ਅਤੇ ਸਤ ਜੀ, ਜੇਕਰ ਕੋਈ ਕਹੇ ਕਿ ਮੈਂ ਬਸਤਰ ਦਾ ਤਿਆਗ ਕਰਕੇ ਨੰਗਾ ਬੈਠਾ ਹਾਂ, ਤੋ ਮੁਕਤ ਕੋ ਪ੍ਰਾਪਤ ਹੋਵਣਾ ਨਹੀਂ। ਤਾਂ ਭੀ ਸੰਤ ਜੀ, ਇਹ ਪ੍ਰਾਣੀ ਮੁਕਤ ਨਾ ਪਾਵੇਗਾ। ਅਤੇ ਮਹਾਪੁਰਸ਼ੋ, ਮੁਕਤ ਤਾਂ ਹੋਵੇ ਜਾਂ ਇਹ ਪ੍ਰਾਣੀ ਅੰਦਰੋਂ ਹਉਮੈ ਨੂੰ ਗਵਾਵੇ ਅਤੇ ਵਾਹਿਗੁਰੂ ਜਪੈ, ਤਾਂ ਇਸ ਕੀ ਪਰਮ ਗਤੀ ਹੋਵੇਗੀ। ਤਾਂ ਫੇਰ ਮਹਾਂਪੁਰਖਾਂ ਕਿਹਾ, ਬਾਬਾ ਜੀ, ਜਿਹੜੇ ਜੀਵ ਜਲ ਥਲ ਵਿੱਚ ਰਹਿਣ, ਉਹਨਾਂ ਦੀ ਮੁਕਤ ਕੌਣ ਕਰਦਾ ਹੈ ਜੀ? ਤਾਂ ਬਾਬਾ ਜੀ ਕਿਹਾ, ਭਾਈ, ਜਿਹੜੇ ਜੀਵ ਜਲ ਥਲ ਵਿੱਚ ਰਹਿਣ ਵਾਲੇ ਹਨ, ਉਹਨਾਂ ਦੇ ਭੀ ਤੋ ਪਰਮੇਸ਼ਰ ਹੀ ਪਰਮੇਸ਼ਰ ਜੀ ਹੈ। ਸੋ ਉਹਨਾਂ ਜੀਆਂ ਦੀ ਪ੍ਰਿਤਪਾਲਕ ਕਰਦੇ ਹਨ, ਪਰ ਮੁਕਤ ਉਹਨਾਂ ਕੀ ਬਿਨਾਂ ਗੁਰੂ ਤੋਂ ਨਹੀਂ ਹੁੰਦੀ। ਬਿਨਾਂ ਗੁਰੂ ਤੋਂ ਮੁਕਤ ਉਹਨਾਂ ਦੀ ਨਹੀਂ ਹੁੰਦੀ। ਜਦ ਉਹ ਸੁੱਧ ਆਤਮਾ ਕਰਕੇ RAM ਨਾਮ ਦਾ ਸਿਮਰਨ ਕਰਦੇ ਹਨ, ਤਾਂ ਮੁਕਤ ਕੋ ਪ੍ਰਾਪਤ ਹੋਤੇ ਹਨ। ਤਾਂ ਸ੍ਰੀ ਗੁਰੂ ਜੀ ਕਿਹਾ, ਸੁਣੋ ਭਾਈ ਪਰਮੇਸ਼ਰ ਦੇ ਪਿਆਰਿਓ, ਸਾਡੇ ਮਨ ਵਿੱਚ ਇਸ ਤਰ੍ਹਾਂ ਕਿਹਾ ਹੈ ਅੱਗੇ, ਸਤ ਸੰਤ ਜਨੋ ਈਸ਼ਵਰ ਕੀ ਗਤੀ ਈਸ਼ਵਰ ਜਾਣੇ। ਈਸ਼ਵਰ ਦੀ ਗਤੀ ਈਸ਼ਵਰ ਜਾਣੇ, ਉਸ ਕਾ ਅੰਤ ਨਹੀਂ ਪਾਇਆ ਜਾਂਦਾ, ਉਹ ਪਰਮੇਸ਼ਰ ਬੇਅੰਤ ਹੈ ਅਰ ਸਰਬ ਸਮਰੱਥ ਹੈ। ਜਿਉ ਚਾਹੁੰਦਾ ਹੈ ਤਿਵੇਂ ਹੀ ਕਰਦਾ ਹੈ। ਇਹੀ ਬਾਤ ਸੁਣ ਕਰ ਉਹ ਮਹਾਂਪੁਰਖਾਂ ਬਾਬਾ ਨਾਨਕ ਜੀ ਦੇ ਚਰਨੀਂ ਲੱਗੇ। ਹੇ ਗਰੀਬ ਨਵਾਜ ਜੀ, ਤੂੰ ਪਰਮੇਸ਼ਰ ਹੈ ਅਤੇ ਅਸੀਂ ਆਪ ਦੀ ਸ਼ਰਨ ਪਏ ਹਾਂ ਜੀ। ਹਮਕੋ ਜਨਮ ਮਰਨ ਦੇ ਦੁੱਖਾਂ ਪਾਸੋਂ ਬਚਾਵੋ ਜੀ। ਤਾਂ ਸ੍ਰੀ ਬਾਬਾ ਜੀ ਕਿਹਾ, ਸੁਣੋ ਸੰਤ ਜੀ, ਤੁਸੀਂ ਸੁੱਧ ਮਨ ਕਰਕੇ ਸ੍ਰੀ ਨਿਰਾਕਾਰ ਜੀ ਦਾ ਨਾਮ ਜਪੋ ਜੀ, ਤਾਂ ਕਰਤਾਰ ਤੁਹਾਡਾ ਭਲਾ ਕਰੇਗਾ। ਇਹ ਗੱਲ ਸੁਣ ਕਰ ਉਹ ਸੰਤ ਸ੍ਰੀ ਬਾਬਾ ਜੀ ਕੇ ਸਿੱਖ ਹੋਏ, ਲੱਗੇ ਗੁਰੂ ਗੁਰੂ ਜਪਣ। ਤਾਂ ਉਹਨਾਂ ਕੋ ਉਪਦੇਸ਼ ਦਾ ਦੇ ਕਰ ਗੁਰੂ ਜੀ ਉੱਥੋਂ ਚੱਲਦੇ ਰਹੇ। ਬੋਲੋ ਭਾਈ ਵਾਹਿਗੁਰੂ। ਧੰਨ ਨਿਰੰਕਾਰ ਸਤ ਕਰਤਾਰ, ਧੰਨ ਗੁਰੂ ਨਾਨਕ।